ਭਾਈ ਗੁਰਜੀਤ ਸਿੰਘ, ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਟਾਵਰ ਤੇ ਚੜ੍ਹੇ ਨੇ?
ਉਹਨਾਂ ਦੀ ਸਿਰਫ ਇੱਕੋ ਹੀ ਮੰਗ ਹੈ ਜੀ ਵੀ ਜਿਹੜਾ ਬੇਅਦਬੀਆਂ ਹੁੰਦੀਆਂ ਨੇ ਆਪਣੇ ਧਰਮਾਂ ਦੀਆਂ, ਉਹਨਾਂ ਦੇ ਬੇਅਦਬੀਆਂ ਦੇ ਖਿਲਾਫ ਮੰਨ ਲਓ ਵੀ ਕਾਨੂੰਨ ਬਣਨਾ ਚਾਹੀਦਾ ਸਖਤ, ਜਿਹਦੇ ਨਾਲ ਕੋਈ ਵੀ ਬੇਅਦਬੀ ਕਰਨ ਵਾਲਾ ਸਾਰੀ ਉਮਰ ਜੇਲ੍ਹ 'ਚ ਰਵੇ ਜਾਂ ਕੋਈ ਵੀ ਉਹ ਸਰਕਾਰਾਂ ਦੇਖ ਲੈਣ ਕਿਵੇਂ ਬਣਨਾ, ਵੀ ਸਖਤ ਤੋਂ ਸਖਤ ਕਾਨੂੰਨ, ਇੱਕੋ ਮੰਗ ਹੈ ਉਹਨਾਂ ਦੀ। ਭਾਈ ਗੁਰਜੀਤ ਸਿੰਘ ਜੀ ਨੇ ਜਿਹੜੇ ਕਿ ਲਗਭਗ 9 ਮਹੀਨਿਆਂ ਤੋਂ ਪਹਿਲਾਂ ਸਾਰਾ ਸਿਆਲ ਪੂਰੀ ਠੰਡ ਦੇ ਵਿੱਚ ਉੱਪਰ ਰਹੇ, ਤਾਂ ਹੁਣ ਵੇਖ ਲਓ ਕਿੰਨੇ ਕੜਕਦੀ ਧੁੱਪ, ਹਨੇਰੀ। ਭਾਈ ਸਾਹਿਬ ਦੱਸਦੇ ਨੇ ਜਿਹੜਾ ਇੱਥੇ ਟੈਂਪਰੇਚਰ 45 ਦੇ ਲਗਭਗ ਹੁੰਦਾ, ਉੱਪਰ ਟੈਂਪਰੇਚਰ ਇਹਦੇ ਨਾਲੋਂ 4-5 ਡਿਗਰੀ ਜ਼ਿਆਦਾ ਹੁੰਦਾ ਹੈ।
ਜਿਹੜੇ ਭਾਈ ਸਾਹਿਬ ਟਾਵਰ ਤੇ ਚੜ੍ਹੇ ਨੇ, ਉਹ ਇੱਕ ਇਹ ਅਕੀਦਾ ਲੈ ਕੇ, ਇੱਕ ਮਨ 'ਚ ਪ੍ਰਣ ਕਰਕੇ ਕਿ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਪਰ ਜਿਹੜੀ ਬੇਅਦਬੀਆਂ ਨੇ ਧਾਰਮਿਕ ਗ੍ਰੰਥਾਂ ਦੀਆਂ, ਇਹ ਤਕਰੀਬਨ 2013-14 ਤੋਂ ਹੀ ਸ਼ੁਰੂ ਹੋਈਆਂ ਨੇ। ਪਹਿਲਾਂ ਅਜਿਹੀ ਕੋਈ ਗੱਲ ਕਦੇ ਨਹੀਂ ਸੀ ਸੁਣੀ ਗਈ।
11 ਜਨਵਰੀ ਤੋਂ ਜਿਹੜਾ ਲੰਗਰ ਭੋਜਨ ਉਹ ਛੱਡਿਆ ਹੋਇਆ ਉਹਨਾਂ ਨੇ, ਹੁਣ ਇਕੱਲੇ ਲਿਕੁਇਡ ਦੁੱਧ, ਚਾਹ ਜੋ ਉਹਦੇ ਤੇ ਹੀ ਉਦੋਂ ਦਾ ਉਹ ਉਹਦੇ ਤੇ ਰਹਿ ਰਹੇ ਨੇ ਤੇ ਉਹਨਾਂ ਦੀ 5-7 ਵਾਰ ਬੇਹੋਸ਼ ਹੋ ਚੁੱਕੇ ਨੇ। ਸਿਹਤ ਹੁਣ ਉਹਨਾਂ ਦੀ ਬਹੁਤ ਜ਼ਿਆਦਾ ਨਾਜ਼ੁਕ ਹੈ।
ਉਹਨਾਂ ਦਾ ਇੱਕ ਟੀਚਾ ਇਹ ਵੀ ਜੋ ਧਰਮ ਗ੍ਰੰਥਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਵਾਸਤੇ ਕੋਈ ਅਜਿਹਾ ਸਖਤ ਕਾਨੂੰਨ ਹੋਂਦ ਜਾਵੇ ਵੀ ਜਿਹਦੇ ਨਾਲ ਕਿਸੇ ਨੂੰ ਹੌਸਲਾ ਹੀ ਨਾ ਪਵੇ ਕਿ ਕਿਸੇ ਧਰਮ ਗ੍ਰੰਥ ਦੀ ਅਸੀਂ ਬੇਅਦਬੀ ਕਰ ਦਈਏ। ਜੇ ਕੋਈ ਕਾਨੂੰਨ ਸਖਤ ਬਣੇਗਾ ਤਾਂ ਇਹ ਸੰਭਵ ਹੈ।
ਤੇ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਇਹ ਜਿਹੜਾ ਕਾਨੂੰਨ ਹੈ ਜਲਦੀ ਤੋਂ ਜਲਦੀ ਬਣਨਾ ਚਾਹੀਦਾ ਤੇ ਇਹਦੇ ਨਾਲ ਵੇਖੋ ਸਾਰੇ ਧਰਮਾਂ ਨੂੰ ਫਾਇਦਾ, ਹਰ ਧਰਮ ਨੂੰ ਇਸ ਗੱਲ ਦਾ ਫਾਇਦਾ ਹੈ ਵੀ ਕਿਸੇ ਧਰਮ ਦੀ ਵੀ ਬੇਅਦਬੀ ਨਹੀਂ ਹੋਏਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸਰਕਾਰ ਹੈ ਜਿਹੜੀ ਸਾਡੀ ਸੱਥਾਂ ਤੋਂ ਚੱਲੂਗੀ। ਪਹੁੰਚਿਆ ਉਹਨਾਂ ਦਾ ਨੁਮਾਇੰਦਾ ਕੋਈ, ਮੁੱਖ ਮੰਤਰੀ, ਕੋਈ ਹੋਰ ਅਧਿਕਾਰੀ?
ਆਏ ਸੀਗੇ ਜੀ, ਉਹਨਾਂ ਦੇ ਆਪਣੇ ਲੋਕ ਸਭਾ ਮੈਂਬਰ ਅਨੰਦਪੁਰ ਤੋਂ ਜਿਹੜੇ ਕੰਗ ਜੀ ਨੇ ਉਹ ਆਏ ਸੀ। ਉਹ ਕਹਿ ਕੇ ਗਏ ਵੀ ਮੈਂ ਨਾ ਉੱਥੇ ਜਿੰਨੇ ਸਾਡੇ ਸਾਰੇ ਰਾਜ ਸਭਾ ਦੇ ਮੈਂਬਰ ਨੇ, ਤਿੰਨੇ ਲੋਕ ਸਭਾ ਦੇ ਮੈਂਬਰ, ਸਾਰੇ ਅਸੀਂ ਇਕੱਠੇ ਹੋ ਕੇ ਲੋਕ ਸਭਾ 'ਚ ਵੀ ਆਵਾਜ਼ ਉਠਾਵਾਂਗੇ ਤੇ ਨਹੀਂ ਤੇ ਅਸੀਂ ਮੋਦੀ ਸਰਕਾਰ ਦੇ ਉਲਟ ਉੱਥੇ ਵੀ ਧਰਨਾ ਲਾਵਾਂਗੇ। ਪਰ ਉਹ ਇਕੱਲਾ ਉਹਨਾਂ ਨੇ ਉਹ ਸੁਣਿਆ ਵੀ ਇੱਕ ਵਾਰ ਉੱਥੇ ਆਵਾਜ਼ ਗੱਲ ਕੀਤੀ ਵੀ ਕਾਨੂੰਨ ਬਣਨਾ ਚਾਹੀਦਾ, ਉਸ ਤੋਂ ਬਾਅਦ ਉਹ ਨਾ ਬਾਅਦ 'ਚ ਉਹਨਾਂ ਨੇ ਕੋਈ ਆਪਣੀ ਗੱਲ ਕੀਤੀ, ਨਾ ਜਵਾਬ ਦਿੱਤਾ, ਨਾ ਉਹ ਮੁੜ ਕੇ ਆਏ ਨੇ।
ਪੰਜਾਬ ਦੇ ਅੰਦਰ ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਧਰਮਾਂ ਦੀਆਂ ਹੋਈਆਂ ਬੇਅਦਬੀਆਂ ਦੇ ਖਿਲਾਫ ਇੱਕ ਗੁਰਸਿੱਖ ਫੌਜੀ ਗੁਰਜੀਤ ਸਿੰਘ, ਜਿਹੜਾ ਕਰੀਬ 9 ਮਹੀਨੇ ਤੋਂ ਸਮਾਣੇ ਦੇ ਵਿੱਚ ਟਾਵਰ ਤੇ ਚੜ੍ਹਿਆ ਹੋਇਆ ਹੈ ਤੇ ਸਰਕਾਰ ਨੂੰ ਗੁਹਾਰ ਲਾ ਰਿਹਾ ਹੈ ਕਿ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਪੰਜਾਬ ਦੀ ਜਿਹੜੀ ਪਾਵਨ ਪਵਿੱਤਰ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਉੱਤੇ ਬੇਅਦਬੀਆਂ ਨਾ ਹੋਣ। ਅੱਜ ਇੱਕ ਇਕੱਠ ਹੋਇਆ ਸੀ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਪਹੁੰਚੇ ਸੀ ਤੇ ਸਰਕਾਰ ਨੂੰ ਸਭ ਨੇ ਅਪੀਲ ਕੀਤੀ ਹੈ, ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਮੰਗ ਮੰਨੀ ਜਾਵੇ। ਸਾਡੇ ਨਾਲ ਕੁਝ ਆਗੂ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਈ ਜੀ, ਕਿੱਥੋਂ ਆਏ ਹੋ?
ਮੇਰਾ ਨਾਮ ਮਨਜਿੰਦਰ ਸਿੰਘ ਸੇਖੋਂ, ਮੈਂ ਸ਼ਹਿਰੀ ਅਕਾਲੀ ਦਲ ਸਮਾਣਾ ਦਾ ਪ੍ਰੈਜ਼ੀਡੈਂਟ ਵੀ ਹਾਂ ਤੇ ਜਿਹੜੇ ਆਪਣੇ ਭਾਈ ਗੁਰਜੀਤ ਸਿੰਘ ਜੀ ਨੇ, ਜਿਹੜੇ ਕਿ ਲਗਭਗ 9 ਮਹੀਨਿਆਂ ਤੋਂ ਪਹਿਲਾਂ ਸਾਰਾ ਸਿਆਲ ਪੂਰੀ ਠੰਡ ਦੇ ਵਿੱਚ ਉੱਪਰ ਰਹੇ, ਤਾਂ ਹੁਣ ਵੇਖ ਲਓ ਕਿੰਨੇ ਕੜਕਦੀ ਧੁੱਪ, ਹਨੇਰੀ। ਭਾਈ ਸਾਹਿਬ ਦੱਸਦੇ ਨੇ ਜਿਹੜਾ ਇੱਥੇ ਟੈਂਪਰੇਚਰ 45 ਦੇ ਲਗਭਗ ਹੁੰਦਾ, ਉੱਪਰ ਟੈਂਪਰੇਚਰ ਇਹਦੇ ਨਾਲੋਂ 4-5 ਡਿਗਰੀ ਜ਼ਿਆਦਾ ਹੁੰਦਾ ਹੈ। ਫਿਰ ਜਿਹੜੀ ਇੱਥੇ ਹਵਾ ਚੱਲਦੀ ਹੈ, ਇੱਥੇ ਨਾਲੋਂ ਉੱਥੇ ਹਵਾ ਦੀ ਰਫ਼ਤਾਰ ਇਹਦੇ ਨਾਲੋਂ 10 ਗੁਣਾ ਜ਼ਿਆਦਾ ਹੈ। ਤੇ ਜਦੋਂ ਹਨੇਰੀ ਚੱਲਦੀ ਹੈ, ਟਾਵਰ ਝੂਮਦਾ ਹੈ। ਭਾਈ ਸਾਹਿਬ ਵੇਖ ਲਓ ਉਹਦੇ ਵਿੱਚ ਕਿਵੇਂ ਆਪਣੀ ਨਿੱਤ ਕਿਰਿਆ ਕਰਨੀ, ਇਸ਼ਨਾਨ ਪਾਣੀ, ਤੇ ਉਹਨਾਂ ਨੇ 11 ਜਨਵਰੀ ਤੋਂ ਜਿਹੜਾ ਲੰਗਰ ਭੋਜਨ ਉਹ ਛੱਡਿਆ ਹੋਇਆ ਉਹਨਾਂ ਨੇ। ਹੁਣ ਇਕੱਲੇ ਲਿਕੁਇਡ ਦੁੱਧ, ਚਾਹ ਜੋ ਉਹਦੇ ਤੇ ਹੀ ਉਦੋਂ ਦਾ ਉਹ ਉਹਦੇ ਤੇ ਰਹਿ ਰਹੇ ਨੇ ਤੇ ਉਹਨਾਂ ਦੀ 5-7 ਵਾਰ ਬੇਹੋਸ਼ ਹੋ ਚੁੱਕੇ ਨੇ। ਸਿਹਤ ਹੁਣ ਉਹਨਾਂ ਦੀ ਬਹੁਤ ਜ਼ਿਆਦਾ ਨਾਜ਼ੁਕ ਹੈ ਤੇ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਇਹ ਜਿਹੜਾ ਕਾਨੂੰਨ ਹੈ ਜਲਦੀ ਤੋਂ ਜਲਦੀ ਬਣਨਾ ਚਾਹੀਦਾ ਤੇ ਇਹਦੇ ਨਾਲ ਵੇਖੋ ਸਾਰੇ ਧਰਮਾਂ ਨੂੰ ਫਾਇਦਾ ਹੈ, ਹਰ ਧਰਮ ਨੂੰ ਇਸ ਗੱਲ ਦਾ ਫਾਇਦਾ ਹੈ ਵੀ ਕਿਸੇ ਧਰਮ ਦੀ ਵੀ ਬੇਅਦਬੀ ਨਹੀਂ ਹੋਏਗੀ। ਸਾਰੇ ਧਰਮਾਂ ਦੇ ਇੱਥੇ ਲੋਕ ਵੀ ਆਏ ਨੇ, ਸਾਰੇ ਇਹਦੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਤੇ ਇਹਦੇ ਕੋਲ ਸਰਕਾਰ ਨੂੰ ਮੰਗ ਹੈ ਵੀ ਇਹ ਕਾਨੂੰਨ ਬਹੁਤ ਜਲਦੀ ਤੋਂ ਜਲਦੀ ਬਣਾਇਆ ਜਾਵੇ ਜੀ।
ਭਾਈ ਗੁਰਜੀਤ ਸਿੰਘ, ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਟਾਵਰ ਤੇ ਚੜ੍ਹੇ ਨੇ?
ਉਹਨਾਂ ਦੀ ਸਿਰਫ ਇੱਕੋ ਹੀ ਮੰਗ ਹੈ ਜੀ ਵੀ ਜਿਹੜਾ ਬੇਅਦਬੀਆਂ ਹੁੰਦੀਆਂ ਨੇ ਆਪਣੇ ਧਰਮਾਂ ਦੀਆਂ, ਉਹਨਾਂ ਦੇ ਬੇਅਦਬੀਆਂ ਦੇ ਖਿਲਾਫ ਮੰਨ ਲਓ ਵੀ ਕਾਨੂੰਨ ਬਣਨਾ ਚਾਹੀਦਾ ਸਖਤ, ਜਿਹਦੇ ਨਾਲ ਕੋਈ ਵੀ ਬੇਅਦਬੀ ਕਰਨ ਵਾਲਾ ਸਾਰੀ ਉਮਰ ਜੇਲ੍ਹ 'ਚ ਰਵੇ ਜਾਂ ਕੋਈ ਵੀ ਉਹ ਸਰਕਾਰਾਂ ਦੇਖ ਲੈਣ ਕਿਵੇਂ ਬਣਨਾ, ਵੀ ਸਖਤ ਤੋਂ ਸਖਤ ਕਾਨੂੰਨ। ਇੱਕੋ ਮੰਗ ਹੈ ਉਹਨਾਂ ਦੀ, ਕੋਈ ਹੋਰ ਮੰਗਾਂ ਨਹੀਂ ਹੈਗੀਆਂ ਵੀ ਬੇਅਦਬੀਆਂ ਤੇ ਸਖਤ ਕਾਨੂੰਨ ਬਣੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸਰਕਾਰ ਹੈ ਜਿਹੜੀ ਸਾਡੀ ਸੱਥਾਂ ਤੋਂ ਚੱਲੂਗੀ। ਪਹੁੰਚਿਆ ਉਹਨਾਂ ਦਾ ਨੁਮਾਇੰਦਾ ਕੋਈ, ਮੁੱਖ ਮੰਤਰੀ, ਕੋਈ ਹੋਰ ਅਧਿਕਾਰੀ?
ਆਏ ਸੀਗੇ ਜੀ, ਉਹਨਾਂ ਦੇ ਆਪਣੇ ਲੋਕ ਸਭਾ ਮੈਂਬਰ ਅਨੰਦਪੁਰ ਤੋਂ ਜਿਹੜੇ ਕੰਗ ਜੀ ਨੇ ਉਹ ਆਏ ਸੀ। ਉਹ ਕਹਿ ਕੇ ਗਏ ਵੀ ਮੈਂ ਨਾ ਉੱਥੇ ਜਿੰਨੇ ਸਾਡੇ ਸਾਰੇ ਰਾਜ ਸਭਾ ਦੇ ਮੈਂਬਰ ਨੇ, ਤਿੰਨੇ ਲੋਕ ਸਭਾ ਦੇ ਮੈਂਬਰ, ਸਾਰੇ ਅਸੀਂ ਇਕੱਠੇ ਹੋ ਕੇ ਲੋਕ ਸਭਾ 'ਚ ਵੀ ਆਵਾਜ਼ ਉਠਾਵਾਂਗੇ ਤੇ ਨਹੀਂ ਤੇ ਅਸੀਂ ਮੋਦੀ ਸਰਕਾਰ ਦੇ ਉਲਟ ਉੱਥੇ ਵੀ ਧਰਨਾ ਲਾਵਾਂਗੇ। ਪਰ ਉਹ ਇਕੱਲਾ ਉਹਨਾਂ ਨੇ ਉਹ ਸੁਣਿਆ ਵੀ ਇੱਕ ਵਾਰ ਉੱਥੇ ਆਵਾਜ਼ ਗੱਲ ਕੀਤੀ ਵੀ ਕਾਨੂੰਨ ਬਣਨਾ ਚਾਹੀਦਾ, ਉਸ ਤੋਂ ਬਾਅਦ ਉਹ ਨਾ ਬਾਅਦ 'ਚ ਉਹਨਾਂ ਨੇ ਕੋਈ ਆਪਣੀ ਗੱਲ ਕੀਤੀ, ਨਾ ਜਵਾਬ ਦਿੱਤਾ, ਨਾ ਉਹ ਮੁੜ ਕੇ ਆਏ ਨੇ।
ਇਹ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਸੀ, ਕੁਝ ਹੋਰ ਵੀ ਨਾਲ ਨੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਆਏ?
ਸ਼ਰਮਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਭਾਈ ਸਾਹਿਬ ਟਾਵਰ ਤੇ ਚੜ੍ਹੇ ਹੋਏ ਨੇ?
ਜਿਹੜੇ ਭਾਈ ਸਾਹਿਬ ਟਾਵਰ ਤੇ ਚੜ੍ਹੇ ਨੇ, ਉਹ ਇੱਕ ਇਹ ਅਕੀਦਾ ਲੈ ਕੇ, ਇੱਕ ਮਨ 'ਚ ਪ੍ਰਣ ਕਰਕੇ ਕਿ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਔਰ ਜਿਹੜੀ ਬੇਅਦਬੀਆਂ ਨੇ ਧਾਰਮਿਕ ਗ੍ਰੰਥਾਂ ਦੀਆਂ, ਇਹ ਤਕਰੀਬਨ 2013-14 ਤੋਂ ਹੀ ਸ਼ੁਰੂ ਹੋਈਆਂ ਨੇ। ਪਹਿਲਾਂ ਅਜਿਹੀ ਕੋਈ ਗੱਲ ਕਦੇ ਨਹੀਂ ਸੀ ਸੁਣੀ ਗਈ। ਹੁਣ ਉਹਨਾਂ ਦਾ ਇੱਕ ਟੀਚਾ ਇਹ ਵੀ ਜੋ ਧਰਮ ਗ੍ਰੰਥਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਵਾਸਤੇ ਕੋਈ ਅਜਿਹਾ ਸਖਤ ਕਾਨੂੰਨ ਹੋਂਦ ਜਾਵੇ ਵੀ ਜਿਹਦੇ ਨਾਲ ਕਿਸੇ ਨੂੰ ਹੌਸਲਾ ਹੀ ਨਾ ਪਵੇ ਕਿ ਕਿਸੇ ਧਰਮ ਗ੍ਰੰਥ ਦੀ ਅਸੀਂ ਬੇਅਦਬੀ ਕਰਦੀ ਹੈ। ਜੇ ਕੋਈ ਕਾਨੂੰਨ ਸਖਤ ਬਣੇਗਾ ਤਾਂ ਇਹ ਸੰਭਵ ਹੈ।
ਇਹ ਮੁੱਦਾ ਲੈ ਕੇ ਉਹ ਤਕਰੀਬਨ 8-9 ਮਹੀਨੇ ਤੋਂ ਟਾਵਰ ਤੇ ਚੜ੍ਹੇ ਨੇ। ਬਿਲਕੁਲ ਭਾਈ ਸਾਹਿਬ ਨੇ ਦੱਸਿਆ, ਉਹ ਗਰਮੀ ਸਰਦੀ ਸਾਰਾ ਕੁਝ ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਸਿਹਤ ਵੀ ਹੁਣ ਉਹਨਾਂ ਦੀ ਨਾਸਾਜ਼ ਹੈ। ਕਈ ਵਾਰੀ ਪਤਾ ਲੱਗਿਆ ਵੀ ਉਹ ਮੈਂਟਲੀ ਅਪਸੈਟ ਵੀ ਹੋ ਗਏ, ਵੀ ਉੱਥੇ ਉਹਨਾਂ ਬੇਹੋਸ਼ੀ ਦੀ ਹਾਲਤ 'ਚ ਸੀ, ਉਹਨਾਂ ਦਾ ਟ੍ਰੀਟਮੈਂਟ ਕੀਤਾ ਗਿਆ, ਡਾਕਟਰਾਂ ਨੇ ਦੇਖਿਆ ਉਹਨਾਂ ਨੂੰ ਤੇ ਖੂਨ ਦੀਆਂ ਉਲਟੀਆਂ ਦੱਸ ਰਹੇ ਨੇ ਵੀ ਉਹ ਵੀ ਮਤਲਬ ਕਹਿਣ ਦਾ ਵੀ ਕਿਉਂਕਿ ਸਰੀਰ ਤਾਂ ਸਰੀਰ ਹੈ ਨਾ, ਜੋ ਐਫਰਟ ਉਹਨਾਂ ਨੇ ਆਰੰਭਿਆ ਉਹ ਚਲੋ ਗੁਰੂ ਮਿਹਰ ਕਰੇ ਠੀਕ ਰਹਿਣ, ਤੰਦਰੁਸਤ ਰਹਿਣ ਤੇ ਸਰਕਾਰਾਂ ਨੂੰ ਇਸ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ। ਦੱਸ ਰਹੇ ਸੀ ਸਰਕਾਰੀ ਨੁਮਾਇੰਦਾ ਇੱਕ ਆਇਆ ਸੀ ਵੀ ਉਹਨੇ ਇਸ ਗੱਲ ਦਾ ਵੀ ਯਕੀਨ ਦਵਾਇਆ। ਦੇਖੋ, ਯਕੀਨ ਦਿਵਾਉਣਾ ਹੋਰ ਗੱਲ ਹੈ, ਇਨਸਾਫ ਦਿਵਾਉਣਾ ਹੋਰ ਗੱਲ ਹੈ। ਸਰਕਾਰ ਗੰਭੀਰ ਨਹੀਂ ਇਸ ਪ੍ਰਤੀ। ਜੇ ਸਰਕਾਰ ਗੰਭੀਰ ਹੁੰਦੀ ਤਾਂ ਇਹ 9 ਮਹੀਨੇ ਹੋ ਗਏ, ਇੱਕ ਐਡਾ ਲੰਬਾ ਅਰਸਾ ਵੀ ਕਿਸੇ ਦੇ ਦਿਮਾਗ 'ਤੇ ਕੋਈ ਵਜਨ ਨਹੀਂ ਹੈ। ਸਰਕਾਰ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਸੱਥਾਂ ਤੋਂ ਚੱਲੇਗੀ, ਤੁਸੀਂ ਆਪ ਕਹਿ ਰਹੇ ਹੋ, ਜਿਹੜੀ ਕਹਿੰਦੇ ਅਸੀਂ ਤੇ ਪਿੰਡਾਂ ਦੇ ਸੱਥਾਂ ਤੋਂ ਅਸੀਂ ਕਰਾਂਗੇ, ਸਰਕਾਰ ਚਲਾਵਾਂਗੇ, ਅੱਜ ਵੱਡੇ ਵੱਡੇ ਕਾਫਲੇ ਲੈ ਕੇ ਟੁਰਦੀਆਂ ਨੇ। ਕੱਲ੍ਹ ਸਾਡੇ ਇੱਥੇ ਸੀਐਮ ਸਾਹਿਬ ਦੀ ਮਾਤਾ ਜੀ ਆਏ ਸੀ ਇੱਕ, ਉਹ 25-30 ਕਾਰਾਂ ਦਾ ਕਾਫਲਾ ਨਾਲ ਲੈ ਕੇ ਆਏ। ਜਿਹੜਾ ਵੀਆਈਪੀ ਟ੍ਰੀਟਮੈਂਟ ਨੂੰ ਖਤਮ ਕਰਨ ਦੀ ਗੱਲ ਕਰਦੇ ਸੀ, ਉਹ ਵੀਆਈਪੀ ਟ੍ਰੀਟਮੈਂਟ ਤਾਂ ਮੈਂ ਸਮਝਦਾ ਘੱਟੋ ਘੱਟ 20 ਗੁਣਾ ਵੱਧ ਗਿਆ ਹੋਰ।
ਨਹੀਂ, ਮਾਤਾ ਜੀ ਕਾਫਲਾ ਲੈ ਕੇ ਇੱਥੇ ਮੋਰਚੇ 'ਚ ਆਏ ਸੀ ਜਾਂ ਸ਼ਹਿਰ 'ਚ ਆਏ ਸੀ?
ਨਾ ਨਾ, ਇੱਥੇ ਕੋਈ ਕਿਸੇ ਦਾ ਫੰਕਸ਼ਨ ਸੀ, ਕਿਸੇ ਦਾ ਕੇਕ ਕੱਟਣ ਵਾਸਤੇ ਆਏ ਸੀ ਜਨਮ ਦਿਨ ਦਾ। ਹੁਣ ਇਹ ਸਰਕਾਰਾਂ ਤਾਂ ਇਹ ਕੰਮ ਕਰ ਰਹੀਆਂ ਨੇ, ਸਰਕਾਰਾਂ ਗੰਭੀਰ ਥੋੜ੍ਹਾ ਨੇ। ਸਰਕਾਰਾਂ ਜੇ ਗੰਭੀਰ ਹੋਣ ਤਾਂ ਇਹੋ ਜਿਹੇ ਮੁੱਦਿਆਂ ਵੱਲ ਵਿਚਾਰ ਕਰਨਾ ਚਾਹੀਦਾ। ਉਹ ਬੰਦਾ 9-10 ਮਹੀਨੇ ਤੋਂ ਉੱਪਰ ਬੈਠਾ ਹੈ, ਕੋਈ ਸੋਚ ਨਹੀਂ ਉਹਨਾਂ ਨੂੰ ਵੀ ਮਰ ਜੇ ਮਰ ਜੇ ਕੋਈ ਗੱਲ ਨਹੀਂ। ਇਹ ਬਹੁਤ ਮਾੜੀ ਗੱਲ ਹੈ। ਸਰਕਾਰਾਂ ਜਿਹੜੀਆਂ ਨੇ ਕਲਿਆਣਕਾਰੀ ਰਾਜ, ਦੇਖੋ ਅਸੀਂ ਉਸ ਕਲਿਆਣਕਾਰੀ ਰਾਜ ਦੀ ਕਲਪਨਾ ਕੀਤੀ ਸੀ ਬਈ ਜਿਹੜਾ ਸਰਕਾਰ ਸਾਰੇ ਲੋਕਾਂ ਦੀ ਸੁਣੇ, ਸਾਰੇ ਲੋਕਾਂ ਦੀ ਮਨੋਦਸ਼ਾ ਸਮਝੇ, ਕੱਲੇ ਕੱਲੇ ਜੋ ਵੀ ਆਪਣੇ ਪੰਜਾਬ ਦੇ ਵਸਨੀਕ ਨੇ, ਜੋ ਆਪਣੇ ਦੇਸ਼ ਦੇ ਵਸਨੀਕ ਨੇ, ਉਹਨਾਂ ਦੀ ਕੀ ਇੱਛਾਵਾਂ ਨੇ ਔਰ ਕੀ ਸਰਕਾਰ ਤੋਂ ਉਹ ਭਾਲਦੇ ਨੇ ਜਾਂ ਸਰਕਾਰ ਤੋਂ ਕੀ ਯਾਨੀ ਕਿ ਕਰਵਾਉਣਾ ਚਾਹੁੰਦੇ ਨੇ। ਇਹ ਤਾਂ ਲੋਕ ਮੁੱਦਾ ਹੈ। ਧਰਮ ਗ੍ਰੰਥਾਂ ਦੀ ਬੇਅਦਬੀ ਹੋਣੀ ਬਹੁਤ ਮਾੜੀ ਗੱਲ ਹੈ। ਜੇ ਮਹਾਰਾਜ ਸਾਹਿਬ ਦਾ ਸਰੂਪ ਆਉਂਦਾ ਹੋਵੇ ਨਾ, ਤਾਂ ਅਸੀਂ ਗੱਡੀ ਚਲਾਉਂਦੇ ਹੋਈਏ ਤਾਂ ਗੱਡੀ ਆਟੋਮੈਟਿਕ ਸਾਈਡ ਤੇ ਲੱਗ ਜਾਂਦੀ ਹੈ। ਜੇ ਸਾਡਾ ਸਿਰ ਨੰਗਾ ਹੋਵੇ ਤਾਂ ਅਸੀਂ ਨਾਲ ਦੀ ਨਾਲ ਰੁਮਾਲ ਰੱਖਦੇ ਹਾਂ ਵੀ ਸਿਰ ਵੀ ਢੱਕੀ ਅਦਬ ਕਰੀਏ, ਪਰ ਉਹਨਾਂ ਦੀ ਬੇਅਦਬੀ ਕਰ ਦੇਣਾ ਬਹੁਤ ਬੜੀ ਵਾਹਿਯਾਤ ਗੱਲ ਹੈ। ਏਜੰਸੀਆਂ ਦੇ ਕੰਮ ਨੇ ਇਹ, ਕੌਣ ਹੈ ਇਹ ਉਹਨਾਂ ਦੇ ਪਿੱਛੇ? ਇਹੀ ਤਈਆ ਕਰਕੇ ਭਾਈ ਸਾਹਿਬ ਉੱਪਰ ਬੈਠੇ ਨੇ, ਮੋਰਚੇ ਤੇ ਬੈਠੇ ਨੇ। ਮੈਂ ਕਹਿੰਦਾ ਵਾਹਿਗੁਰੂ ਨੇ ਉਹਨਾਂ ਤੋਂ ਸੇਵਾ ਲਈ ਆ, ਇਹ ਸੇਵਾ ਕਰ ਰਹੇ ਨੇ ਉਹ। ਇਹ ਸੇਵਾ ਵੀ ਕਿਸੇ ਕਿਸੇ ਦੇ ਹਿੱਸੇ 'ਚ ਆਉਂਦੀ, ਹਰੇਕ ਬੰਦਾ ਇਹ ਸੇਵਾ ਵੀ ਨਹੀਂ ਕਰ ਸਕਦਾ।
ਨਹੀਂ, ਮੁੱਖ ਮੰਤਰੀ ਦੀ ਮਾਤਾ ਜੀ ਤੁਸੀਂ ਕਿਹਾ ਕੇਕ ਕੱਟਣ ਆ ਗਏ ਕਿਸੇ ਦਾ ਜਨਮ ਦਿਨ ਦਾ, ਕਿਸੇ ਨੇ ਉੱਥੇ ਕਿਹਾ ਨਹੀਂ ਵੀ ਇੱਕ ਇੱਥੇ ਦਾ ਹੀ ਜਿਹੜਾ ਗੁਰਸਿੱਖ ਹੈ, ਜਿਹੜਾ ਸਰਬ ਧਰਮਾਂ ਦੇ ਲਿਆ ਕੇ ਕਿਸੇ ਇੱਕ ਇਹਨਾਂ ਦਾ ਆਪਣਾ ਨਿੱਜੀ ਵੀ ਨਹੀਂ ਹੈਗਾ, ਕਿਸੇ ਇੱਕ ਧਰਮ ਦੀ ਮੰਗ ਵੀ ਨਹੀਂ ਹੈਗੀ, ਉਹਨਾਂ ਨੇ ਕਿਹਾ ਨਹੀਂ ਵੀ ਉੱਥੇ ਵੀ ਪਹੁੰਚੋ?
ਦੇਖੋ, ਆਪਣਾ ਬਚਪਨ 'ਚ ਇੱਕ ਉਹ ਡੁਗਡੁਗੀ ਵਾਲੇ ਨਾ ਫਿਲਮ ਦੇਖਿਆ ਕਰਦੇ ਸੀ, ਸੱਥਾਂ 'ਚ ਲੋਕ ਆਉਂਦੇ ਸੀ, ਕਹਿੰਦੇ ਦਿੱਲੀ ਕਾ ਕੁਤੁਬ ਮੀਨਾਰ ਦੇਖੋ, ਉਹ ਡੱਬੇ ਰੇਤ ਦੇ ਬੱਚੇ। ਇਹ ਤਾਂ ਉਹ ਦੇਖਦੇ ਨੇ ਜਿਹੜਾ ਉਹਨਾਂ ਨੂੰ ਕੋਈ ਦਿਖਾਇਆ ਜਾਂਦਾ। ਇਹਨਾਂ ਮੁੱਦਿਆਂ ਵਾਲੇ ਪਾਸੇ ਉਹਨਾਂ ਦਾ ਕੀ ਧਿਆਨ, ਉਹ ਤਾਂ ਇੰਜੋਏ ਕਰ ਰਹੇ ਨੇ ਸਰਕਾਰ ਦਾ, ਉਹ ਤਾਂ ਰਾਜ ਸੱਤਾ ਸੁੱਖ ਆਨੰਦ ਮਾਣ ਰਹੇ ਨੇ। ਲੋਕਾਂ ਦੀਆਂ ਮੰਗਾਂ ਨੇ, ਲੋਕ ਕੀ ਡਿਜ਼ਰਵ ਕਰਦੇ ਨੇ, ਲੋਕਾਂ ਨਾਲ ਕੀ ਹੋ ਰਿਹਾ, ਉਹਨਾਂ ਨੂੰ ਕੋਈ ਮਤਲਬ ਨਹੀਂ ਇਸ ਗੱਲ ਦਾ।